ਹਾਂਜੀ ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਤੱਕ ਵੀ ਪਹਿਲਾਂ ਤਾਂ ਸਾਡਾ ਤਿਉਹਾਰ ਹੈ ਜਿਹੜਾ ਰੱਖੜੀ ਦਾ, ਉਹ ਇਸ ਤਰ੍ਹਾਂ ਹੀ ਅਥਾਰਟੀ ਵੱਲੋਂ ਲੰਘਾ ਦਿੱਤਾ ਗਿਆ। ਉਦੋਂ ਬਾਅਦ ਸਾਡਾ ਜਿਹੜਾ ਅੱਜ ਤੱਕ ਵੀ ਤਨਖਾਹ ਨਹੀਂ ਪਾਈ ਗਈ। ਅੱਜ 11 ਤਰੀਕ ਹੋ ਚੁੱਕੀ ਏ, ਹਾਲੇ ਤੱਕ ਵੀ ਜੋ ਮੈਨੂੰ ਪਤਾ ਲੱਗਿਆ ਕਿ ਕਈ ਬੰਦਿਆਂ ਨੇ ਗੱਲ ਕੀਤੀ ਏ ਅਥਾਰਟੀ ਨਾਲ ਜਾਂ ਕੁਛ ਵੀ, ਉਹ ਕਹਿੰਦੇ ਗ੍ਰਾਂਟ ਨਹੀਂ ਆਈ। ਸਾਨੂੰ ਗ੍ਰਾਂਟ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਕੰਮ ਕਰਦੇ ਹਾਂ। 11 ਦਿਨ ਬੀਤ ਚੁੱਕੇ ਨੇ, ਸਾਡਾ ਨਾ ਕੋਈ ਏਰੀਅਰ, ਸਾਡਾ ਪੇ ਕਮਿਸ਼ਨ ਦਾ ਏਰੀਅਰ ਪੈਂਡਿੰਗ ਹੈ ਜਿਹੜਾ ਐਲਾਨ ਹੋ ਚੁੱਕਿਆ ਸੀ ਉਹ ਕਦੋਂ ਦਾ ਪੇ ਕਮਿਸ਼ਨ ਦਾ, ਠੀਕ ਹੈ। ਦੂਜੀ ਗੱਲ, ਸਾਡਾ ਸੈਕਟਰੀਏਟ ਭੱਤਾ ਜਿਹੜਾ ਉਹਦਾ ਏਰੀਅਰ ਪਿਆ, ਬਾਕੀ ਪ੍ਰਮੋਸ਼ਨਾਂ ਹੋਰ ਬੜੇ ਕੰਮ ਪਏ ਨੇ, ਇਲੈਕਸ਼ਨਾਂ ਸਾਡੀਆਂ ਇਹਨਾਂ ਨੇ ਰੋਕਤੀਆਂ। ਅੱਜ ਮੈਂ ਇਹ ਗੱਲ ਅਥਾਰਟੀ ਨੂੰ ਬੇਨਤੀ ਕਰਦਾ ਕਿ ਜੇ ਕੱਲ੍ਹ ਨੂੰ 11 ਵਜੇ ਤੱਕ ਤਨਖਾਹ ਨਹੀਂ ਪਾਈ ਜਾਂਦੀ ਤਾਂ ਸਾਰੇ ਜਥੇਬੰਦੀਆਂ ਨਾਲ ਰਲ ਕੇ, ਕੋਈ ਇਹ ਮੇਰਾ ਧਰਨਾ ਨਹੀਂ, ਕੋਈ ਮੈਂ ਨਹੀਂ ਇਹਦੇ 'ਚ, ਸਾਰੇ ਜਥੇਬੰਦੀਆਂ ਨੂੰ ਬੇਨਤੀ ਏ। ਇੱਕ ਦੋ ਜਥੇਬੰਦੀਆਂ ਨਾਲ ਗੱਲ ਹੋ ਚੁੱਕੀ ਏ, ਉਹ ਆਉਣ ਲਈ ਤਿਆਰ ਨੇ। ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਏ, ਜਿਹੜੀਆਂ ਵੀ ਇੱਥੇ ਯੂਨੀਵਰਸਿਟੀ 'ਚ ਮੁਲਾਜ਼ਮਾਂ ਦੇ ਹਿੱਤਾਂ ਲਈ ਕੰਮ ਕਰਦੀਆਂ, ਜੋ ਵੀ, ਸਭ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਜੇ 11 ਵਜੇ ਤੱਕ ਤਨਖਾਹ ਨਹੀਂ ਪੈਂਦੀ ਤਾਂ 11:10 ਤੇ ਆਪਾਂ ਰਜਿਸਟਰਾਰ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ। ਇਹ ਧਰਨਾ ਜਦੋਂ ਤੱਕ ਤਨਖਾਹ ਤੇ ਇਲੈਕਸ਼ਨਾਂ ਦਾ ਅਨਾਉਂਸ ਨਹੀਂ ਹੁੰਦਾ ਉਦੋਂ ਤੱਕ ਜਾਰੀ ਰਹੇਗਾ, ਕਿਉਂਕਿ ਅਸੀਂ ਤਨਖਾਹ ਦੇ ਲਈ ਪਹਿਲਾਂ ਚਿੱਠੀ ਦੇ ਚੁੱਕੇ ਹਾਂ, ਇਲੈਕਸ਼ਨਾਂ ਦੇ ਲਈ ਚਿੱਠੀ ਦੇ ਚੁੱਕੇ ਹਾਂ। ਅੱਜ ਅਸੀਂ ਵਾਈਸ ਚਾਂਸਲਰ ਸਾਹਿਬ ਤੋਂ ਟਾਈਮ ਮੰਗਿਆ, ਉਹ ਕਿਤੇ ਮੀਟਿੰਗਾਂ 'ਚ ਹੋਣ ਕਰਕੇ ਜੋ ਮਰਜ਼ੀ, ਇਹ ਗੱਲ ਰਿਕਾਰਡ 'ਤੇ ਹੈ, ਉਹਨਾਂ ਦੇ ਪੀਏ ਕੋਲੋਂ ਰਿਟਰਨ ਦੇ ਵਿੱਚ ਅਸੀਂ ਟਾਈਮ ਮੰਗਿਆ ਸੀ, ਉਹਨਾਂ ਵੱਲੋਂ ਅੱਜ ਮੀਟਿੰਗ ਹੋਣ ਕਰਕੇ ਨਹੀਂ ਦਿੱਤਾ ਗਿਆ। ਜੋ ਵੀ ਹੈ, ਕੱਲ੍ਹ ਨੂੰ 11 ਵਜੇ ਤੱਕ ਤਨਖਾਹ ਨਾ ਪਈ ਤਾਂ ਅਸੀਂ ਧਰਨਾ ਲਾਵਾਂਗੇ। ਸਾਨੂੰ ਕੋਈ ਡਰ ਨਹੀਂ, ਜਿਵੇਂ ਮਰਜ਼ੀ ਜੋ ਮਰਜ਼ੀ ਕਰਦੇ ਰਹਿਣ। ਮੇਰੀਆਂ ਤਾਂ ਪਹਿਲਾਂ ਵੀ ਇਹ ਚਿੱਠੀਆਂ ਕੱਢੀ ਜਾਂਦੇ, ਕਦੇ ਏਸੀ ਲੱਗ ਗਿਆ, ਕਦੇ ਫਲਾਣਾ ਲੱਗ ਗਿਆ, ਕਦੇ ਢਿਮਕਣਾ ਲੱਗ ਗਿਆ। ਕੋਈ ਗੱਲ ਨਹੀਂ, ਮੁਲਾਜ਼ਮਾਂ ਦੇ ਹਿੱਤਾਂ ਦੇ ਲਈ ਜੋ ਕਰਨਾ ਪਿਆ ਅਸੀਂ ਕਰਾਂਗੇ, ਸਾਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ। ਕੱਲ੍ਹ ਨੂੰ 11 ਵਜੇ ਤੱਕ ਜੇ ਤਨਖਾਹ ਨਾ ਪਈ ਤਾਂ 11 ਵਜੇ ਅਸੀਂ ਧਰਨਾ ਲਾਵਾਂਗੇ, ਆਪਣੀ ਤਨਖਾਹ ਤੇ ਇਲੈਕਸ਼ਨ ਆਪਣੇ ਹੱਕਾਂ ਦੇ ਲਈ ਲਾਵਾਂਗੇ। ਮੇਰੀ ਹੱਥ ਜੋੜ ਕੇ ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਹੈ ਕਿ ਪਾ ਦਿਓ, ਪਰ ਹੁਣ ਤੱਕ ਗ੍ਰਾਂਟ ਨਹੀਂ ਆਈ। ਸਾਨੂੰ ਨਹੀਂ ਪਤਾ ਕੀ ਹੋਣਾ ਕੀ ਨਹੀਂ, ਰੱਬ ਹੀ ਜਾਣਦਾ। ਜੇ ਨਾ ਪਈ ਅਸੀਂ 11 ਵਜੇ ਧਰਨਾ ਲਾਵਾਂਗੇ। ਜਿਹੜੇ ਮੁਲਾਜ਼ਮ ਹੁਣ ਨੈਗੇਟਿਵ ਨੇ, ਕਈ ਕਹਿ ਦੇਣਗੇ ਭਾਈ ਗ੍ਰਾਂਟ ਆ ਜੂਗੀ, ਉਹ ਹੋ ਜੂਗਾ, ਉਹ ਜਿਹੜਾ ਵੀ ਕੋਈ ਹੈ ਨਾ, ਜ਼ਿੰਮੇਵਾਰੀ ਲੈ ਕੇ ਆਪਣੀ ਵੀਡੀਓ ਪਾ ਦਿਓ ਕਿ ਇੰਨੇ ਵਜੇ ਤਨਖਾਹ ਪੈ ਜਾਏਗੀ, ਅਸੀਂ ਬਿਲਕੁਲ ਧਰਨਾ ਨਹੀਂ ਲਾਵਾਂਗੇ।
ਜੇ ਕੋਈ ਮੁਲਾਜ਼ਮ ਹਿੰਮਤ ਕਰਦਾ, ਨੈਗੇਟਿਵ ਬੰਦਿਆਂ ਤੋਂ ਦੂਰ ਰਿਹਾ ਕਰੋ। ਨਾ ਉਹਨਾਂ ਨੇ ਕੁਝ ਕਰਨਾ, ਇਕੱਲੇ ਗਰੁੱਪਾਂ 'ਚ ਬੋਲਣ ਜੋਗੇ ਜਾਂ ਮਾੜਾ ਮੋਟਾ ਲਿਖਣ ਜੋਗੇ ਹੁੰਦੇ ਨੇ, ਹੋਰ ਕੱਖ ਨਹੀਂ ਕਰਨ ਜੋਗੇ ਹੁੰਦੇ ਉਹ। ਇਸ ਕਰਕੇ ਜੇ 11 ਵਜੇ ਤੱਕ ਤਨਖਾਹ ਨਾ ਪਈ ਤਾਂ ਅਸੀਂ ਧਰਨਾ ਲਾਵਾਂਗੇ। ਮੇਰੀ ਸਾਰੇ ਜਥੇਬੰਦੀਆਂ ਨੂੰ, ਬਾਗੜੀਆ ਸਾਹਿਬ ਨੂੰ, ਬਾਕੀ ਜਿੰਨੇ ਜਥੇਬੰਦੀਆਂ ਨੇ, ਬੱਬੀ ਵੀਰ, ਬਰਾੜ ਸਾਹਿਬ, ਹੋਰ ਜਿੰਨੇ ਵੀ ਮੇਰੇ ਵੀਰ ਨੇ, ਠੀਕ ਹੈ, ਸਭ ਨੂੰ ਮੇਰੀ ਬੇਨਤੀ ਹੈ ਕਿ ਆਇਓ ਸਾਰੇ। ਇਹ ਕੋਈ ਮੇਰਾ ਧਰਨਾ ਨਹੀਂ, ਨਾ ਮੇਰੇ ਕੋਈ ਪਰਸਨਲ ਕੋਈ ਕੰਮ ਦਾ ਧਰਨਾ ਹੈ, ਮੁਲਾਜ਼ਮਾਂ ਦੇ ਪੱਖ ਦਾ। ਵੋਟਾਂ ਪਹਿਲਾਂ ਹੀ ਇਹਨਾਂ ਨੇ ਰੋਕਤੀਆਂ ਨੇ। ਜੇ ਹੁਣ ਆਪਣੇ ਆਹ ਮਸਲੇ ਆਪਾਂ ਇਕੱਠੇ ਹੋ ਕੇ ਨਹੀਂ ਲੜਾਂਗੇ ਤਾਂ ਆਪਣਾ ਕੁਝ ਵੀ ਨਹੀਂ ਹੋਣਾ। ਧੰਨਵਾਦ।